ਬਿਜਲੀ ਵਿਭਾਗ ਮੁਰਦਾਬਾਦ! ਐਕਸੀਅਨ ਵਿਭਾਗ ਮੁਰਦਾਬਾਦ! ਐਕਸੀਅਨ ਗੁਰਦਾਸਪੁਰ ਮੁਰਦਾਬਾਦ!
ਮਹਿਕਮਾ ਹਾਏ ਹਾਏ! ਬਿਜਲੀ ਮਹਿਕਮਾ ਹਾਏ ਹਾਏ! ਵਪਾਰੀ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਵਪਾਰੀ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਵਪਾਰੀ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬਿਜਲੀ ਐਕਸੀਅਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਿਜਲੀ ਐਕਸੀਅਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਿਜਲੀ ਐਕਸੀਅਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਚੌਂਕ ਦੇ ਕੋਲ ਜਿਹੜੀ ਆ ਦੁਕਾਨ ਨੂੰ ਇੱਕ ਅੱਗ ਲੱਗੀ ਸੀ। ਸੋ ਸਾਰੇ ਬਾਜ਼ਾਰ ਵਾਸੀਆਂ ਨੇ ਬੜਾ ਸਹਿਯੋਗ ਕੀਤਾ, ਸਾਰੇ ਆਪ ਵੀ ਲੱਗੇ ਰਹੇ, ਫਾਇਰ ਬ੍ਰਿਗੇਡ ਦੀ ਗੱਡੀਆਂ ਵੀ ਉੱਥੇ ਪਹੁੰਚੀਆਂ, ਜਿਹੜਾ ਅੱਗ ਨੂੰ ਜਿਹੜਾ ਕਾਬੂ ਕਰ ਲਿਆ। ਸੋ ਅੱਜ ਬੜੀ ਮੰਦਭਾਗੀ ਗੱਲ ਹੈ ਕਿ ਸਾਰੇ ਬਾਜ਼ਾਰ ਦੇ ਜਿਹੜੇ ਵਪਾਰੀ ਵਰਗ ਨੇ, ਸਾਰੇ ਸਾਰੇ ਇਕੱਠੇ ਹੋ ਕੇ ਜਿਹੜੇ ਆ ਉਹ ਐਸਡੀਓ ਸਾਹਿਬ ਕੋਲ ਗਏ ਨੇ ਵੀ ਲਾਈਟ ਰਾਤ ਦੀ ਬੰਦ ਆ ਤੇ ਉਹਨੂੰ ਚਲਾਇਆ ਜਾਏ। ਪਰ ਐਸਡੀਓ ਸਾਹਿਬ ਨੇ ਜਦੋਂ ਐਕਸੀਅਨ ਸਾਹਿਬ ਨੂੰ ਹੈਂਡ ਫ੍ਰੀ ਕਰਕੇ ਫੋਨ ਕੀਤਾ, ਬਹੁਤ ਹੀ ਗਲਤ ਰਵੱਈਆ ਸੀ।
ਭਾਜੀ, ਇੱਕ ਮਿੰਟ ਚੁੱਪ।
ਉਹਨਾਂ ਵੱਲੋਂ ਕਿਹਾ ਗਿਆ ਕਿ ਅੱਗ ਲੱਗ ਤੇ ਕੋਈ ਗੱਲ ਨਹੀਂ, ਅਜੇ ਨਹੀਂ ਟਾਈਮ ਹੈਗਾ। ਸੋ ਉਸ ਤੋਂ ਬਾਅਦ ਜਿਹੜਾ ਸਾਰਿਆਂ ਨੇ ਫੈਸਲਾ ਕੀਤਾ ਕਿ ਕਿਉਂਕਿ ਜਿਹੜੀ ਵਾਇਰਾਂ ਦਾ ਮਸਲਾ ਹੈ, ਇਹ ਪਹਿਲਾਂ ਵੀ ਇਹ ਸਾਰੇ ਦੁਕਾਨਦਾਰ ਧਿਆਨ 'ਚ ਲਿਆ ਚੁੱਕੇ ਨੇ ਕਿ ਤਾਰਾਂ ਜਿਹੜੀਆਂ ਉਹ ਬਹੁਤ ਨੀਵੀਆਂ, ਕਿਉਂਕਿ ਕੱਲ੍ਹ ਵੀ ਫਾਇਰ ਬ੍ਰਿਗੇਡ ਦੀ ਜਦੋਂ ਗੱਡੀ ਆਈ ਆ, 4 ਤੋਂ 5 ਮਿੰਟ ਉਹ ਤਾਰਾਂ ਨੂੰ ਉੱਪਰ ਕਰ ਕਰਕੇ ਤੇ ਫਿਰ ਉੱਥੋਂ ਤੱਕ ਪੁਆਇੰਟ ਤੇ ਪਹੁੰਚੇ ਆ। ਸੋ ਇਹ ਇਹਨਾਂ ਦਾ ਜਿਹੜੀ ਆ ਜੈਨੂਅਨ ਮੰਗ ਹੈ। ਸੋ ਅੱਜ ਜਿਹੜਾ ਉਹਨਾਂ ਨੇ ਜਿਹੜਾ ਵਰਤਾਰਾ ਕੀਤਾ, ਐਕਸੀਅਨ ਸਾਹਿਬ ਨੇ ਹੈਂਡ ਫ੍ਰੀ ਕੀਤਾ ਸੀ, ਐਸਡੀਓ ਸਾਹਿਬ ਨੇ ਬਹੁਤ ਗਲਤ ਬੋਲੇ ਨੇ। ਸੋ ਅਸੀਂ ਮੰਗ ਕਰਦੇ ਹਾਂ ਡੀਸੀ ਸਾਹਿਬ ਕੋਲ ਕਿ ਇਹੋ ਜਿਹੇ ਜਿਹੜੇ ਅਫਸਰ ਆ, ਇਹ ਤੇ ਚਲੋ ਇਹ ਮਸਲਾ ਹੋ ਗਿਆ, ਮੈਂ ਇੱਕ ਦੋ ਮਸਲੇ ਹੋਰ ਦੱਸਣਾ ਚਾਹੁੰਦਾ। ਸ਼ਹਿਜ਼ਾਦਾ ਨੰਗਲ ਜੀ, ਉੱਥੇ ਟਰਾਂਸਫਾਰਮ ਦੀ, ਉੱਥੇ ਬਿਜਲੀ ਦੀ ਬੜੀ ਘੱਟ ਆਉਂਦੀ ਸੀ ਤੇ ਟਰਾਂਸਫਾਰਮ ਮਨਜ਼ੂਰ ਕਰਾਇਆ ਤੇ ਸਮਾਨ ਵੀ ਜਿਹੜਾ ਉੱਥੇ ਪਹੁੰਚ ਗਿਆ ਮੌਕੇ ਤੇ, ਤੇ ਪਰ ਐਕਸੀਅਨ ਵੱਲੋਂ ਜਿਹੜਾ ਦੁਬਾਰਾ ਸਮਾਨ ਜਿਹੜਾ ਉੱਥੋਂ ਚੁੱਕ ਕੇ ਵਾਪਸ ਲੈ ਕੇ ਚਲਾ ਗਿਆ ਕਿ ਨਹੀਂ, ਅਜੇ ਆਪਣੇ ਝਾੜੂ ਵਾਲੇ ਕਹਿਣਗੇ ਤੇ ਫਿਰ ਲਾਉਣਾ। ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਐਕਸੀਅਨ ਨੂੰ ਤੇ ਐਸਈ ਨੂੰ ਕਿ ਲੋਕੀ ਜਿਹੜੇ ਉਹ ਗਰਮੀ 'ਚ ਮਰ ਰਹੇ ਆ ਤੇ ਆਪਾਂ ਰਾਜਨੀਤੀ ਕਰ ਰਹੇ ਆ। ਸੋ ਜੋ ਇਹਨਾਂ ਦਾ ਫੈਸਲਾ ਹੋਊਗਾ ਬਾਜ਼ਾਰ ਵਾਲਿਆਂ ਦਾ, ਆਪਾਂ ਇਹਨਾਂ ਦੇ ਨਾਲ ਆ। ਜੋ ਵੀ ਇਹ ਸਾਨੂੰ ਹੁਕਮ ਲਾਉਣਗੇ, ਜੇ ਬੰਦਿਆਂ ਦੀ ਲੋੜ ਆ, ਜੇ ਕਿ ਥਾਣੇ ਇੱਥੇ ਇਹਨਾਂ ਦਾ ਆਪਣੇ ਬਿਜਲੀ ਬੋਰਡ ਦਫ਼ਤਰ ਦਾ ਘਿਰਾਓ ਕਰਨਾ ਜਾਂ ਜੰਦਰਾ ਲਾਉਣਾ ਪਿਆ ਤੇ ਜੰਦਰਾ ਪਹਿਲਾਂ ਜਿਹੜਾ ਵਾ ਮੈਂ ਲਾਵਾਂਗਾ। ਸੋ ਜੋ ਵੀ ਕਾਰਵਾਈ ਕਰਨੀ ਹੈ ਇਹ ਕਰਨ, ਜੋ ਵੀ ਇਹ ਕਹਿਣਗੇ, ਜੋ ਹੁਕਮ ਲਾਉਣਗੇ, ਆਪਾਂ ਸੰਘਰਸ਼ ਨੂੰ ਵੱਡੇ ਲੈਵਲ ਤੇ ਲੈ ਕੇ ਜਾਵਾਂਗੇ, ਕਿਉਂਕਿ ਇਹ ਇਕੱਲਾ ਇਹਨਾਂ ਦਾ ਮਸਲਾ ਨਹੀਂ, ਇਹ ਸਾਰੇ ਸ਼ਹਿਰ ਦੀ ਪ੍ਰੋਬਲਮ ਹੈ। ਕਿਸੇ ਦੀ ਸੁਣਵਾਈ ਨਹੀਂ ਹੈਗੀ। ਥੱਲੇ ਵਾਲੇ ਅਫਸਰ ਜੇ ਸੁਣ ਲੈਂਦੇ ਨੇ, ਐਕਸੀਅਨ ਐਸਈ ਦਾ ਤੇ ਦਿਮਾਗ ਹੀ ਇੰਨਾ ਖਰਾਬ ਹੋਇਆ ਕਿ ਕਿਸੇ ਨੂੰ ਉਹ ਬੰਦਾ ਸਮਝਦੇ ਨੇ। ਅੱਜ ਵੀ ਮੇਰਾ ਖਿਆਲ ਇੱਥੇ ਜਿਹੜੇ ਆਫੀਸਰ ਆਏ, ਉਹਨਾਂ ਨੇ ਐਕਸੀਅਨ ਸਾਹਿਬ ਨੂੰ ਫੋਨ ਕੀਤਾ ਕਿ ਇੱਥੇ ਆਓ ਤੇ ਇਹਨਾਂ ਦੀ ਗੱਲ ਸੁਣੋ। ਕਹਿੰਦਾ ਅਜੇ ਮੇਰੇ ਕੋਲ ਟਾਈਮ ਨਹੀਂ, ਕੱਲ੍ਹ ਦੇਖਾਂਗਾ। ਕੋਈ ਨਹੀਂ, ਜੇ ਤੇਰੇ ਕੋਲ ਟਾਈਮ ਨਹੀਂ ਤੇ ਕੋਈ ਨਹੀਂ, ਤੈਨੂੰ ਸੂਤ ਕਰਨਾ ਵੀ ਲੋਕਾਂ ਨੂੰ ਆਉਂਦਾ। ਸੋ ਇਹ ਪਬਲਿਕ ਸਰਵੈਂਟ ਆ, ਜੇ ਕੁਰਸੀਆਂ ਮਿਲੀਆਂ ਤੇ ਉਹਨੂੰ ਕੁਰਸੀ ਜਿਹੜੀ ਮਿਲੀ ਆ, ਉਹਨੂੰ ਪਬਲਿਕ ਦੀ ਸੇਵਾ ਕਰੋ, ਨਾ ਕਿ ਇੱਕ ਆਪਣੇ ਅਫਸਰਸ਼ਾਹੀ ਦੇ ਇੱਥੇ ਤਾਨਾਸ਼ਾਹੀ ਜਿਹੜੀ ਆ ਉਹ ਤੁਸੀਂ ਕਰੋ। ਸੋ ਜੋ ਵੀ ਇਹ ਸੰਘਰਸ਼ ਜਿਹੜਾ ਅੱਗੇ ਲਿਖਣਗੇ, ਉਹ ਆਪਾਂ ਵੱਡੇ ਲੈਵਲ ਤੇ ਕਰਾਂਗੇ।